ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਝੋਟੀਆਂ ਦਿਖਾਉਣੀਆਂ ਤੇ ਚਾਰੇ ਸੂਈਆਂ ਸਵਾਈਆਂ ਦਿਖਾਉਣੀਆਂ ਤੇ ਚਾਰੇ ਛੋਟੇ ਸਿੰਗ ਦੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਚੰਗੇ ਕੱਦ ਕਾਠ ਵਾਲੀਆਂ ਤੇ ਤਾਜ਼ੀਆਂ ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ। ਬਾਕੀ ਸੂਈਆਂ ਦਾ ਵਾਧਾ ਇਹ ਆ ਵੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ।
ਐਰ ਕੀ ਵਾਹਵਾ ਦਿਨ ਪਾਤੇ ਜੀ।
ਦਿਨ ਫਿਰ ਵੀਰ ਜੀ ਝੋਟੀਆਂ ਲੈਣ ਗਏ ਹਾਂ ਤੇ ਉਹ ਫਿਰ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਜੇ।
ਅੱਛਾ, ਤੇ ਕੁਛ ਮਾਲ ਉਤਰਾ ਬਥੇਰਾ ਵੇਚਤਾ ਵਾ ਹਨਾ?
ਉਸ ਤਰ੍ਹਾਂ ਵੀ ਲੋਕਲ ਤੁਹਾਨੂੰ ਪਤਾ ਹਾਂਜੀ ਵੀਰ ਭਰਾ, ਹੁਣ ਮੰਨ ਲਓ ਵੀਡੀਓ ਪਈ ਆ, ਹੁਣ ਉਦਣ ਜਿਹੜੀ ਵੀਡੀਓ ਪਈ ਸੀ ਵੀਰ ਆਂਦੇ ਸੀ ਵੀ ਝੋਟੀਆਂ ਚਾਹੀਦੀਆਂ, ਆਪਾਂ ਫਿਰ ਸਿੱਧੀ ਵੀਡੀਓ ਪਾ ਦਈਦੀ ਆ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਉਦਣ ਵੀਡੀਓ ਪਾਈ ਦੋ ਗਾਵਾਂ ਗੜ੍ਹ ਸ਼ੰਕਰ ਆਪਾਂ ਘੱਲਤੀਆਂ।
ਅੱਛਾ। ਹਾਂਜੀ ਹਾਂਜੀ।
ਹਾਂਜੀ, ਉਹ ਵੀਰ ਆਪਣਾ ਭਰਾ ਵਾ ਬਹੁਤ ਤੇ ਬਹੁਤ ਆਪਣੇ ਕੋਲ ਮਾਲ ਖੜਦਾ ਗੜ੍ਹ ਸ਼ੰਕਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ
ਕੋਈ ਨਾ ਕੋਈ ਉਸ ਤਰ੍ਹਾਂ ਤੁਸੀਂ WhatsApp ਤੇ ਸਟੇਟਸ ਲਾਇਆ ਹੀ ਹੁੰਦਾ, ਕੋਈ ਉੱਥੇ ਚੱਲ ਗਈ, ਕੋਈ ਉੱਥੇ ਚੱਲ ਗਈ।
ਸਟੇਟਸ ਲਾਇਆ ਹੁੰਦਾ। ਹਾਂਜੀ ਹਾਂਜੀ, ਉਹ ਤੁਸੀਂ ਵੇਖ ਹੀ ਲੈਂਦੇ ਜੇ। ਹਾਂਜੀ ਹਾਂਜੀ।
ਚਲੋ ਇਹ ਆ ਵੀ ਇਸ ਤਰ੍ਹਾਂ ਅੱਜ।
ਤੇ ਇੱਕ ਆਪਣਾ ਭਰਾ ਕਾਲੇ ਸੰਘਿਆਂ ਦਾ, ਉਹਨੇ ਵੀ ਆਪਣੇ ਕੋਲ ਪਰਸੋਂ ਇੱਕ ਝੋਟੀ ਖੜੀ ਆ ਤੇ ਦੋ ਝੋਟੀਆਂ ਉਹਨੂੰ ਅੱਜ ਫੇਰ ਘੱਲਣੀਆਂ।
ਅੱਛਾ ਅੱਛਾ
ਉਹਦਾ ਫੋਨ ਵੀਰ ਦਾ ਆ ਗਿਆ ਹੁਣ, ਅੱਧਾ ਘੰਟਾ ਆਇਆ ਫੋਨ ਆਏ ਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਤੇ ਵੀਰ ਆਂਦਾ ਸੀ ਵੀ ਮੇਰਾ ਨਾਂ ਜ਼ਰੂਰ ਵੀਡੀਓ 'ਚ ਲੈਣਾ, ਤੇ ਆਪਾਂ ਲੈ ਲਿਆ।
ਨਾ ਤੇ ਤੁਸੀਂ ਲਿਆ ਹੀ ਨਹੀਂ।
ਉਹ ਭਾਜੀ ਨਾ ਕਾਲੇ ਸੰਘੀਆਂ ਜਾਣੀਆਂ ਨਾ ਝੋਟੀਆਂ।
ਅੱਛਾ, ਇਹ ਤੇ ਇਲਾਕੇ ਦਾ ਨਾਂ ਹੋ ਗਿਆ ਨਾ।
ਹਾਂਜੀ ਹਾਂਜੀ। ਲਾਕੇ ਦਾ ਨਾਂ ਨਾਕੇ ਲਾਕੇ ਦਾ ਨਾਂ ਲੈਣਾ ਵਾਗੇ।
ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਤੋਂ ਹੀ ਕਰ ਲਈਏ। ਕਿੰਨਵਾਂ ਸੂਆ ਸੂਈ ਜੇ?
ਸੂਆ ਵੀਰ ਜੀ ਯਾਰ ਕੀ ਦੂਜਾ ਸੂਈ ਜੇ ਤੇ ਛੋਟੇ ਸਿੰਗ ਦੀਆਂ ਵੀਰ ਜੀ ਕੱਟੀਆਂ ਆ। ਤੇ ਵੀਰਾਂ ਦੇ ਤੁਹਾਨੂੰ ਪਤਾ ਫੋਨ ਆਉਂਦੇ ਸੀ, ਸਾਰੀਆਂ ਕੱਟੀਆਂ ਵੀਰ ਜੀ ਗੰਗਾ ਨਗਰ ਦੀਆਂ ਕੱਟੀਆਂ ਆ ਸਾਰੀਆਂ ਹੀ, A to Z Ganga Nagar ਦੀਆਂ ਵੀਰ ਜੀ ਕੱਟੀਆਂ ਆ।
ਠੀਕ ਆ। ਹਾਂਜੀ। ਅੱਛਾ, Ganga Nagar ਤੋਂ ਆਈ ਆ। ਠੀਕ ਆ।
ਹਾਂਜੀ।
ਤੇ
ਤੇ ਇਹ ਹੈਗੇ ਪਿਓਰ ਦੂਜਾ ਸੂਆ, ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਨੌ ਕਿਲੋ ਹੁਣ।
ਅੱਛਾ
ਪੱਠਾ ਚੇਂਜ ਹੋ ਗਿਆ ਵੇਖੋ ਵੀਰ ਜੀ, ਹਰੇ ਪੱਠੇ ਦੀਆਂ ਤੂੜੀ ਦਈਆਂ ਜੇ ਖਾਣ, ਤੂੜੀ ਜਿੰਨੀ ਮਰਜ਼ੀ ਸੁੱਕੀ ਖਾਈ ਜਾਂਦੀਆਂ ਵੰਡ ਤੋਂ ਬਿਨਾਂ ਹੀ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਪੱਠੇ ਲੱਗ ਪਈਆਂ ਵਾ ਖਾਣ ਹੁਣ, ਇਹ ਵੀ ਖਾਈ ਜਾਣਾ ਹੁਣ ਨਾ ਤੂੜੀ ਦੇ ਭਾਵੇਂ ਵੀਰ ਜੀ ਤੂੜੀ ਸੁੱਕੀ ਸੁੱਟ ਦੋ ਵੀ ਖਾ ਜਾਣਗੀਆਂ ਮਿੰਟੋ ਮਿੰਟ।
ਅੱਛਾ ਅੱਛਾ,
ਹਾਂਜੀ, ਤੁਹਾਨੂੰ ਪਤਾ ਤੂੜੀ ਤੇ ਮਾਲ ਲੱਗਾ ਹੁੰਦਾ ਸਾਰਾ ਹੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਮਗਰ ਕੱਟਾ ਕੱਟੀ ਜੇ?
ਮਗਰ ਇਹਦੇ ਵੀਰ ਜੀ ਕੱਟੀ ਜੇ।
ਮਗਰ ਇਹਦੇ ਕੱਟੀ ਆ ਹਨਾ।
ਹਾਂਜੀ ਹਾਂਜੀ।
ਕੱਟੀ ਕਿੰਨੇ ਕੁ ਚਿਰ ਦੀ ਹੋਊਗੀ?
ਵੀਰ ਜੀ ਉਹ ਨਾ ਪੰਜੀਆਂ ਦਿਨਾਂ ਦੀ ਆਖਿਆ ਜੇ ਨੂੰ, ਤੇ ਅੱਗੋਂ ਕੋਈ ਵੀਰ ਭਰਾ ਆਪਣਾ ਹਿਸਾਬ ਕਿਤਾਬ ਲਾ ਲੇ।
ਹਾਂਜੀ। ਆਪਣੇ ਹਿਸਾਬ ਨਾਲ ਲਾ ਲੇ, ਜਿੱਦਾਂ ਵੀ ਆ ਤੁਹਾਡੇ ਸਾਹਮਣੇ ਹੀ ਆ, ਬਾਹਰ ਹੀ ਮਹੀਨੇ ਦਾ ਕੋਈ ਬਾਹਰ ਹੀ ਹੋਊਗੀ, ਅੰਦਰ ਲਾ ਲੇ ਭਾਵੇਂ, ਜੋ ਵੀ ਤੁਹਾਡੇ ਸਾਹਮਣੇ ਹੀ ਆ, ਬਾਹਰ ਹੀ ਹੋਊਗੀ ਵੈਸੇ।
ਹਾਂ ਹਾਂਜੀ ਹਾਂਜੀ। ਮਹੀਨੇ ਮਹੀਨੇ ਤੋਂ ਕੋਈ ਅੰਦਰ ਲਾ ਲੇ ਬਾਹਰ ਲਾ ਲੇ ਉਹ ਹਾਂਜੀ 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 ਹਾਂਜੀ, ਸਾਹਮਣੇ ਹੀ ਹੈ ਵੀਰ ਜੀ। ਹਾਂਜੀ।
ਤੋਰੋ ਫਿਰ ਇਹਨੂੰ ਇੱਕ ਵਾਰੀ।
ਤੇ ਬਾਕੀ ਵੀਰ ਜੀ ਮੁੱਲ ਵੀ ਜੇ ਮੰਨ ਲਓ ਕਿਸੇ ਨੇ ਵੀਹ ਦਿਨ ਚੁੰਗੀ ਆ ਨਾ, ਤੇ ਮੁੱਲ ਵੀ ਅਸੀਂ ਉਸ ਹਿਸਾਬ ਨਾਲ ਕਰ ਦੇਣਾ।
ਹਾਂਜੀ,
ਜੇ ਨਾੜੂ ਤੇ ਬੱਚਾ ਹੁੰਦਾ ਤੇ ਫਿਰ ਤੁਹਾਨੂੰ ਪਤਾ ਹੀ ਕਿੰਨੇ ਦੀ ਹੋਣੀ ਝੋਟੀ।
ਠੀਕ। ਬਾਕੀ ਇਹ ਵੀ ਵੀਡੀਓ ਪੂਰੀ ਵੇਖਿਓ ਜਰੂਰ।
ਮੈਂ ਨਾ ਸਭ ਝੋਟੀਆਂ ਵੇਖਣ ਵਾਲੀਆਂ ਤੇ। ਹਾਂ
ਬਾਕੀ ਝੋਟੀਆਂ ਦੇ ਵੀ ਮੁੱਲ ਤੁਹਾਨੂੰ ਜਿਹੜੇ ਆ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੇ ਆ ਸਾਰੇ।
ਮੇਰੀ ਵੀਡੀਓ ਦੇ ਵੀਰ ਦੋ ਦੋ ਘੰਟੇ ਫੇਰ ਕੱਢ ਕੱਢ ਕੇ ਵਹਿੰਦੇ ਆ ਵੀਰ ਜੀ।
ਅੱਛਾ,
ਹਾਂਜੀ ਹਾਂਜੀ। ਆ ਵੇਖੋ ਵੀਰ ਜੀ, ਸਿੰਗੀ ਨਿੱਕੀ ਵੱਡੀ ਪੂਰੀ ਵੀਰ ਜੀ ਝੋਟੀ ਆ, ਕੋਈ ਛੋਟੀ ਸਮਝ ਕੇ ਨਾ ਲਵੇ। ਤੇ ਵੇਖੋ ਪਿੱਠ ਪੂੜਾ ਕਿੱਡਾ ਲੱਗਾ ਝੋਟੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਥਣ ਲੇਵਾ ਵੇਖ ਲਓ ਤੇ ਥਣ ਕੱਲਾ ਕੱਲਾ ਗੁੱਟ ਗੁੱਟ ਤੇ ਲੱਗਾ।
ਦੁੱਧ ਜਿਹੜਾ ਕਹਿੰਦੇ ਵੀ ਹੁਣ ਨੌ ਲੀਟਰ ਜਿਹੜਾ ਕਹਿੰਦੇ ਵੀ ਹੈਗਾ, ਬਾਕੀ ਥੱਲੇ ਚੰਗੀ ਬਣੀ ਆ।
ਥਣ ਵੇਖੋ ਵੀਰ ਜੀ, ਕੱਲਾ ਕੱਲਾ ਗੁੱਟ ਗੁੱਟ ਤੇ ਲੱਗਾ। ਇਹ ਨਹੀਂ ਵੀ ਮੰਨ ਲਓ ਨਿੱਕੇ ਨਿੱਕੇ ਲੇਵੇ ਆ, ਉਹ ਕੰਮ ਨਹੀਂ ਹੈਗਾ। ਇੱਕ ਹੋਰ ਗੱਲ ਆ ਵੀਰ ਜੀ, ਆਪਾਂ ਨੂੰ ਵੀਡੀਓ ਸ਼ੁਰੂ ਕਰਨ ਤੋਂ ਚੇਤਾ ਭੁੱਲ ਗਿਆ ਵਾ, ਕੱਟੀਆਂ ਸਾਰੀਆਂ ਦੋਂਦੀਆਂ ਚੌਗੀਆਂ ਤਿੰਨੇ ਦੂਜੀਆਂ।
ਹਾਂਜੀ। ਅੱਛਾ।
ਇਹ ਕੱਟੀ ਜਵਾਨ ਆ, ਦੋਂਦੀ ਆ ਕੱਟੀ, ਉਹ ਚੌਗੀ, ਉਹ ਵੀ ਚੌਗੀ ਆ ਪਰਲੀ।
ਅੱਛਾ,
ਹਾਂਜੀ, ਦੋਂਦੀਆਂ ਚੌਗੀਆਂ ਜੇ ਵਿਖਾਉਣੀਆਂ ਆਪਾਂ।
ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੀ ਹੁਣੇ ਝੋਟੀ ਦਿਖਾਈ ਹੈ, ਫਿਰ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਵੀਰ ਜੀ ਜਿਹੋ ਜਿਹਾ ਕਰ ਦੇਣਾ ਨਾ, ਮਾਰਕੀਟ 'ਚ ਨਹੀਂ ਵੀਰ ਜੀ ਮਿਲਣਾ।
ਅੱਛਾ,
ਮਿਲੂਗਾ ਜ਼ਰੂਰ, ਪਰ ਇਹੋ ਜਿਹੀਆਂ ਝੋਟੀਆਂ ਨਹੀਂ ਮਿਲਣਗੀਆਂ ਇੰਨੇ ਭਾਅ ਨਾਲ।
ਠੀਕ ਆ।
ਹਾਂਜੀ ਹਾਂਜੀ। ਤੇ ਇਹ ਵੀਰ ਜੀ ਦੇ ਦਈਏ ਪੂਰੇ ਅਠੱਤਰ ਹਜ਼ਾਰ ਦੀ।
ਨਹੀਂ ਫਿਰ ਇਹ ਮਾਰਕੀਟ 'ਚ ਮਿਲ ਜਾਣਾ ਜੇ।
ਹਾਂਜੀ। ਤੇ ਬਾਕੀ ਵੀਰ ਜੀ ਵੇਖੋ ਥਣ ਵੇਖੋ ਕੀ ਚੀਜ਼ ਲੱਗਾ ਵਾ, ਆਹ ਵੇਖੋ।
ਇਹ ਨਹੀਂ,
ਬਾਕੀ ਵੀਰ ਜੀ ਉੱਧਰ ਦੀਆਂ ਝੋਟੀਆਂ ਇਹ ਕਿਹੜੀਆਂ ਵੀ ਮੰਨ ਲਓ ਇਧਰੋਂ ਲੋਕਲ ਖਰੀਦੀਆਂ।
ਜਿਹੜੇ ਤੁਸੀਂ ਗੱਲ ਕਹੀ ਆ ਪੂਰੀ ਰਲੀ ਨਹੀਂ ਜੇ।
ਹਾਂਜੀ। ਪਰ ਵੀਰ ਜੀ ਵੇਖੋ ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਹੀ ਜੇ, ਬਾਕੀ ਕਿਣਾ ਕਿਣਾ ਬਾਹਰ ਮੁੱਲ ਹੁੰਦੇ ਆ ਜੇ।
ਜਾਇਜ਼ ਕਰੀਏ ਥੋੜਾ ਘਰ,
ਬਾਕੀ ਮੈਂ ਦੀ ਵੀਰ ਜੀ ਝੋਟੀ ਚੰਗੀ ਦੀ ਬਾਹਰ ਛੱਡਿਆ, ਆਪਾਂ ਲੈਨੇ ਮਾਲ ਛੋਟੀ ਸਿੰਗੀ ਦਾ ਆ।
ਜਾਇਜ਼ ਜਿਹਾ ਕਰੀਏ, ਹੋਰ ਹੋਰ ਘੱਟ ਕਰੀ।
ਹਜ਼ਾਰ ਰੁਪਇਆ ਛੱਡ ਦਈਏ ਵੀਰ ਜੀ।
ਨਹੀਂ ਫਿਰ ਪੂਰੇ ਪਝੱਤਰ ਦੀ।
ਹਾਂਜੀ। ਨਹੀਂ ਪਝੱਤਰ ਦਾ ਵੀਰ ਜੀ ਧੱਕਾ ਹੋ ਜਾਣਾ ਜੇ, ਸਤੱਤਰ ਹਜ਼ਾਰ ਦੀ ਦੇ ਦਈਏ।
ਨਹੀਂ, ਪੂਰੇ ਪਝੱਤਰ ਦੀ ਹੋ ਗਈ ਹੁਣ, ਪਝੱਤਰ ਦੀ ਕੋਈ ਗੱਲ ਨਹੀਂ ਹੁਣ।
ਨਹੀਂ ਫਿਰ ਚਲੋ ਦੇ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ ਪੂਰੇ ਪਝੱਤਰ ਦੀ। ਬਾਕੀ ਕੋਈ ਨਹੀਂ, ਛੋਟ ਮੌਕੇ ਤੇ ਵੀਰ ਜੀ ਕਰ
ਠੀਕ ਹੈ,
ਇਹਦੇ ਵਿੱਚ ਛੋਟ ਹੀ ਹੋਣੀ ਵੀਰ ਜੀ,
ਦਾਂਗੇ, ਛੋਟ ਹੀ ਹੋਣੀ ਵੀਰ ਜੀ।
ਠੀਕ ਹੈ,
ਛੋਟ ਹੀ ਬਹੁਤਾ ਭੈਣ ਭਰਾ ਫਿਰ ਤੰਗ ਵੀ ਨਾ ਕਰੇ ਇੰਨਾ ਵੀ ਕੋਈ ਗੱਲ ਨਹੀਂ, ਬਾਕੀ ਛੋਟ ਬਹੁਤ ਹੋਣੀ।
ਹਾਂਜੀ ਹਾਂਜੀ।
ਠੀਕ,
ਬਾਕੀ ਵੀਰ ਜੀ ਥਣ ਲੇਵੇ ਵਾਲੀਆਂ ਝੋਟੀਆਂ ਆ ਆ ਮੈਨੂੰ
ਹਾਂਜੀ ਹਾਂਜੀ।
ਹਾਂਜੀ,
ਹੀ ਕੋਈ ਇੱਕ ਸੂਆ ਪੀ ਕੇ ਤੇ ਦੂਜੇ ਸੂਏ ਜਿੰਨੇ ਦੀ ਖੜੂਗਾ ਦੋ ਹਜ਼ਾਰ ਨਫੇ ਨਾਲ ਲਾਂਗੇ ਉਹਦੇ ਕੋਲ।
ਠੀਕ ਹੈ।
ਬਾਕੀ ਥਣ ਚੱਡੇ ਪੁੱਠ ਪੁੱਠ ਪੁਰੇ ਵਾਲੀਆਂ ਵੇਖੋ।
ਹਾਂਜੀ ਹਾਂਜੀ। ਪੇਠ ਪੁੜੇ ਵਾਲੀਆਂ ਵੀਰ ਜੀ ਸਿੰਗਲ ਹੱਡੀ।
ਤੇ ਬਾਕੀ ਹੁਣ ਆ ਝੋਟੀਆਂ ਆ ਗਈਆਂ ਤਿੰਨ।
ਇਹ ਵੀਰ ਜੀ ਪਿਓਰ ਦੋ ਦੰਦ ਕੱਟੀ ਆ, ਤੇ ਜੇ ਚੌਗੀ ਵਾਲਾ ਤੋੜਿਆ ਵੀ ਹੋਵੇ ਨਾ ਤੇ ਕੱਟੀ ਵੀਰ ਜੀ ਫ੍ਰੀ ਦੇ ਦਾਂਗੇ।
ਅੱਛਾ। ਅੱਛਾ।
ਇਹ ਨਹੀਂ ਵੀ ਮੰਨ ਲਓ ਆਖਿਆ ਦੋ ਦੰਦ ਤੇ ਕੋਈ ਮੰਨ ਲਓ ਵੀਰ ਭਰਾ ਆਪਣੇ ਕੋਲ ਮੰਗਾਵੇ ਤੇ ਚਾਰ ਦੰਦ ਜਾ ਕੇ ਨਿਕਲੂਗੀ।
ਅੱਛਾ,
ਜੇ ਦੋ ਦੰਦ ਆਖਿਆ ਤਾਂ ਦੋ ਦੰਦ ਹੀ ਵੀਰ ਜੀ ਨਿਕਲੂਗੀ।
ਠੀਕ ਆ।
ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਦੇਖ ਸਕਦੇ, ਬਾਕੀ ਇਹਦਾ ਹਵਾਨਾ ਗਾਂਹ ਨੂੰ ਵੀ ਚੰਗਾ ਵਾ, ਤੇ ਹਵਾਨਾ ਪਛਾਣ ਨੂੰ ਵੀ ਚੰਗਾ ਵਾ।
ਤੇ ਪਛਾਣ ਨੂੰ ਵੀਰ ਜੀ ਲੇਵਾ ਵੇਖੋ, ਕਿਸੇ ਨੇ ਮੰਨ ਲਓ ਜੇ ਵੀਰ ਜੀ ਜਿਹੜਾ ਬੰਦਾ ਵੀਰ ਪਰਖਾ ਵਾਲਾ ਨਾ, ਉਹਨੇ ਵੇਖ ਲੈਣਾ ਜਿੱਦਾਂ ਕਰਦੇ ਨਾ ਕਿਸੇ ਨੇ ਨਾ ਦੂਜਾ ਸੂਆ ਝੋਟੀ ਆ, ਤੇ ਪਰ ਦੰਦ ਨਹੀਂ ਆਂਦੇ ਵੀ ਦੂਜਾ ਸੂਆ ਵਾ।
ਹਾਂਜੀ ਹਾਂਜੀ। ਬਾਕੀ ਆ ਜੇ ਮੈਲੇ ਮੁਲੇ ਉਤਰਾ ਹੀ ਪਿੱਛੇ ਲੱਗਾ ਆ।
ਐ ਲਿਬੜੀ ਤਿਬੜੀ ਤੇ ਸੂਆ ਵੀਰ ਜੀ ਇਹਨੂੰ ਅੱਜ ਅੱਜ ਸੂਈ ਨੂੰ ਸੱਤਵਾਂ ਦਿਨ ਜੇ ਵੀਰ ਜੀ ਸੂਈ ਨੂੰ, ਸੱਤ ਦਿਨ ਹੋ ਗਏ ਜੀ ਵੀਰ ਜੀ ਸੂਈ ਨੂੰ।
ਅੱਛਾ, ਸੱਤ ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਕਰ ਗਈ?
ਇਹ ਬਿਲਕੁਲ ਤਾਜੀ ਝੋਟੀ ਸੂਈ ਆ।
ਕਿੰਨਾ ਦੁੱਧ ਤਿਆਰ ਕਰ ਗਈ?
ਇਹਦੇ ਕੋਲ ਵੀਰ ਜੀ ਗਿਆਰਾਂ ਕਿਲੋ ਬੋਲਾ ਹੋਊਗਾ ਹੁਣ ਲੀਟਰ ਮਾਰ ਕੇ ਜਿਹੜਾ ਆਪਾਂ ਆਪਣੇ ਘਰੋਂ ਦੇਣਾ ਗਿਆਰਾਂ ਕਿਲੋ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀਰ ਜੀ ਉਹਦੇ ਆਂਦੇ ਦੀ ਮਾਂ ਕੋ ਆਪਾਂ ਚੋਇਆ ਵਾ ਸਤਾਰਾਂ ਕਿਲੋ ਦੁੱਧ, ਤੇ ਇਹ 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 ਕੋਈ ਆਪਣਾ ਹਿਸਾਬ ਲਾ ਲੇ ਵੀ ਕਿੰਨਾ ਕੁ ਮੈਂ ਚਵਾ ਸਕਦਾ ਵਾਂ ਝੋਟੀ ਨੂੰ।
ਹਾਂਜੀ। ਤੋਰੋ ਫਿਰ ਇੱਕ ਕਰੀ ਨਾ।
ਹਾਂਜੀ। ਤੇ ਬਾਕੀ ਝੋਟੀ ਵੇਲੋ ਕਾਲੀ ਭੌਰ ਜੇ ਤੇ ਸਿੰਗੀ ਵੇਖੋ ਨਿੱਕੀ ਨਿੱਕੀ ਲੱਗੀ ਹੈ।
ਬੱਚਿਆਂ ਦਾ
ਅੱਜ ਲੈ ਵੀਰ ਜੀ।
ਆ ਵੀਰ ਜੀ ਅਰਜਨ ਕੁੰਗੜ ਦੀ ਮਗਰ ਕੱਟੀ ਜੇ ਇਹਦੇ, ਅਰਜਨ ਕੁੰਗੜ ਦੀ ਕੱਟੀ ਆ ਵੀਰ ਜੀ, ਉਹਨਾਂ ਆਪਾਂ ਨੂੰ ਦੱਸਿਆ ਵੀਰ ਉਹਨਾਂ।
ਅੱਛਾ। ਅੱਛਾ,
ਤੇ ਬਾਕੀ ਵੀਰ ਜੀ ਡੀਐਨਏ ਟੈਸਟ ਹੋ ਹੀ ਜਾਣਾ ਵਾ।
ਠੀਕ ਆ।
ਹਾਂਜੀ ਹਾਂਜੀ
ਮਗਰ ਕੱਟੀ ਦੀ ਜਿਹੜੀ ਗੱਲ ਕਰਨ ਦੇ ਆ।
ਹਾਂਜੀ ਹਾਂਜੀ ਕੱਟੀ ਦੀ ਵੀਰ ਜੀ, ਇਹਦੀ ਵੀ ਆਪਾਂ ਨੂੰ ਇਹਦੀ ਵੀ ਵੀਰ ਉਹਨਾਂ ਦੱਸਿਆ ਸੀ, ਪਰ ਸਾਨੂੰ ਖਿਆਲ 'ਚ ਨਹੀਂ ਰਿਹਾ, ਮਾਲ ਫਿਰ ਜ਼ਿਆਦਾ ਲਈਦਾ ਜੇ ਡਿਟੇਲ ਦਾ ਪਤਾ ਨਹੀਂ ਲੱਗਦਾ।
ਠੀਕ ਹੈ। ਅੱਛਾ।
ਹਾਂਜੀ, ਤੇ ਝੋਟੀ ਦਾ ਕੱਦ ਵੇਖ ਲਓ ਵੀਰ ਜੀ, ਸਾਢੇ ਚਾਰ ਫੁੱਟ ਦੀ ਕੱਟੀ ਹੋਊਗੀ, ਮੈਨੂੰ ਹੋਰ ਦਾ ਨਹੀਂ ਪਤਾ, ਕੋਈ ਫੀਤਾ ਨਾਲ ਆਪਣਾ ਲੈ ਕੇ ਆਵੇ।
ਕੱਦ ਕੱਟੀ ਚੰਗੀ ਜਵਾਨ ਆ ਉਤਰ, ਉਮਰ ਦੇ ਹਿਸਾਬ ਨਾਲ ਜੇ ਲਾਈਏ ਬਸ।
ਹਾਂਜੀ ਹਾਂਜੀ ਪਹਿਲਨ ਦਾ ਵੇਖ ਲਓ ਦੋਂਦੀ ਕੱਟੀ ਆ, ਇਹੋ ਜਿਹੀਆਂ ਨੇ ਵੀਰ ਜੀ ਕੱਟੀਆਂ, ਇਹ ਦੁੱਧ ਪੀਂਦੀਆਂ ਆ ਤੇ।
ਠੀਕ ਆ।
ਹਾਂਜੀ ਹਾਂਜੀ ਇਹ ਤਾਂ ਦੁੱਧ ਪੀਂਦੀਆਂ ਫਿਰਦੀਆਂ ਇਹੋ ਜਿਹੀਆਂ ਕੱਟੀਆਂ, ਤੇ ਇਹ ਦੁੱਧ ਦੇਂਦੀ ਆ।
ਠੀਕ ਆ।
ਹਾਂਜੀ ਹਾਂਜੀ ਤੇ ਵੀਰ ਜੀ ਆਹ ਮਾੜੇ ਦੰਦ ਵਿਖਾ ਦਈਏ ਇਹਦੇ। ਆਹ ਵੇਖੋ ਵੀਰ ਜੀ, ਦੋਂਦੀ ਵੀਰ ਜੀ, ਪਿਓਰ ਦੋ ਦੰਦ ਆ, ਤਿੰਨ ਹੀ ਉਧਰ ਖਲੋਤੇ, ਤਿੰਨ ਹੀ ਉਧਰ ਖਲੋਤੇ ਆ ਵੀਰ ਜੀ।
ਪਿਓਰ ਦੋ ਦੰਦ ਆ। ਨਾ ਦੇਖ ਸਕਦੇ ਜੇ।
ਹਾਂਜੀ ਹਾਂਜੀ ਤੇ ਕਈ ਵੀਰ ਜੀ ਘਰ ਵਾਲੇ ਵੀਰ ਭਰਾ ਜਿੰਨਾ ਨਹੀਂ ਤੁਹਾਨੂੰ ਪਤਾ ਪਹਿਲੀ ਵਾਰ ਮਾਲ ਰੱਖਿਆ, ਉਹ ਕਹਿ ਦਿੰਦੇ ਦੋ ਦੰਦ ਦਾ ਕੀ ਮਤਲਬ ਇਹ ਵੀਰ ਜੀ, ਢਾਈਆਂ ਤਿੰਨਾਂ ਸਾਲਾਂ ਦੀ ਕੱਟੀ ਸੂਈ ਆ।
ਚਲੋ ਲੈ ਜਾ ਫਿਰ। ਹਾਂਜੀ। ਉਮਰ ਦਾ ਹਿਸਾਬ ਲੱਗ ਜਾਂਦਾ।
ਹਾਂਜੀ, ਉਮਰ ਦਾ ਹਿਸਾਬ ਹੁੰਦਾ ਵੀਰ ਜੀ। ਚਲੋ ਕਾਰੋਬਾਰੀ ਜਿਹੜਾ ਵੀਰ ਜਿਹਨੇ ਮਾਲ ਰੱਖਿਆ ਉਹਨੂੰ ਤੇ ਚਲੋ ਪਤਾ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ, ਨਹੀਂ ਕਈ ਵਾਰੀ ਪਤਾ ਲੱਗਦਾ ਵੀਰਾਂ ਨੂੰ।
ਇਹ ਵੀ ਕੂਲੀ ਕੱਟੀ ਸੁੱਤੀ ਹੈ ਵੀਰ ਜੀ। ਤੇ ਲੇਵਾ ਵੇਖੋ ਵੀਰ ਜੀ, ਥੱਬਾ ਥੱਬੇ ਦਾ ਲਾਈ ਫਿਰਦੀ ਥੱਲੇ।
ਉਧਰ ਉਹ ਬੱਚਾ ਲੱਗ ਗਿਆ ਝੋਟੀ ਦੇ ਥੱਲੇ।
ਆ ਵੇਖੋ ਵੀਰ ਜੀ, ਓਦਾਂ ਗਿੱਲੀ ਆ ਤੇ ਐਨ ਲਿਬੜੀ ਤਿਬੜੀ ਆ ਸਾਰੀ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੀਰ ਜੀ ਦਾ ਨਿਗਾਹ ਜਿਹਾ ਕਰਦੀ ਏ।
ਕਿੰਨਾ ਕੁ?
ਇਹ ਵੀਰ ਜੀ ਇਹੋ ਜਿਹੀਆਂ ਕੱਟੀਆਂ ਦੇ ਮਾਰਕੀਟ 'ਚ ਇੱਕ ਚਾਲੀ ਦੀਆਂ, ਡੇਢ ਦੀਆਂ ਵਿਕਦੀਆਂ ਜੇ ਦੋਂਦੀਆਂ, ਪਰ ਇਹ ਵੀਰ ਜੀ ਜਿਹੜੀ ਦੇਣੀ ਆ ਇੱਕ ਦਸ ਦੀ ਦੇ ਦਈਏ, ਦਸ ਹਜ਼ਾਰ ਦੀ
ਹਾਂਜੀ। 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 ਇੱਕ ਲੱਖ ਤੇ ਦਸ ਹਜ਼ਾਰ ਦੀ। ਕਰਨਾ ਵਿੱਚ ਮਾਨਤਾਨ ਹੋਰ?
ਕਰਾਂਗੇ ਵੀਰ ਜੀ।
ਵੀਰ ਜੀ ਕਰ ਦਾਂਗੇ, ਕੋਈ ਗੱਲ ਨਹੀਂ।
ਕਿੰਨਾ?
ਉਹਦਾ ਤੇ ਵੀਰ ਜੀ ਮੈਂ ਮੰਨ ਲਓ ਇੱਕ ਪੰਦਰਾਂ ਮੁੱਲ ਪਾ ਦਿੰਦਾ ਨਾ ਤੇ ਤਾਂ ਵੀ ਕੱਟੀ ਵਿਕਦੀ ਜਿੰਨੀ ਸ਼ਕੀਨੀਆਂ ਆ, ਪਰ ਦੋ ਹਜ਼ਾਰ ਛੱਡ ਦਈਏ
ਹਾਂਜੀ। ਹਾਂਜੀ।
ਨਹੀਂ, ਪੰਜ ਹੀ ਛੱਡਾਂਗੇ ਵੀਰ ਜੀ,
ਇੱਕੋ ਇੱਕੋ ਵਾਰੀ।
ਪੂਰਾ ਵੀਰ ਜੀ, ਪੰਜ ਛੱਡ ਦਈਏ, ਇੱਕ ਪੰਜ ਦੀ ਕੱਟੀ ਦੇ ਦਾਂਗੇ,
ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਬਾਕੀ ਛੋਟ ਛਾਪਾ ਹੀ ਹੋਊਗਾ।
ਪੰਜ ਹਜ਼ਾਰ ਦੀ। ਹਾਂਜੀ ਹਾਂਜੀ ਤੇ ਬਾਕੀ ਕੋਈ ਸਾਰੀਆਂ ਵੀਡੀਓ ਵੇਖ ਕੇ ਨਾ ਜਿੰਨੀਆਂ ਸਵੇਰ ਤੱਕ ਚੱਲਣੀਆਂ ਆ, ਫੇਰ ਫੋਨ ਲਾਵੇ ਮੈਨੂੰ ਬਸ।
ਚਲੋ ਬਾਕੀ ਮੌਕੇ ਤੇ ਜੀ। ਹਾਂਜੀ।
ਇਹ ਤੁਹਾਨੂੰ ਪਤਾ ਕਿਹੜਾ ਵੀ ਮਾਲ ਸੂਵਿਆਂ ਜਾਂ ਨਵੀਆਂ ਝੋਟੀਆਂ ਜਿਹੋ ਜਿਹੀਆਂ ਮੰਗਦੇ ਆ, ਇਹੋ ਜਿਹੀਆਂ ਕੱਟੀਆਂ ਆਪਾਂ ਪਿੱਛੇ ਵੀ ਪਾਈਆਂ, ਚੰਡੀਗੜ੍ਹ ਇਲਾਕੇ ਨੂੰ ਜਾਂਦੀਆਂ ਵੀਰ ਜੀ ਕੱਟੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਵੀਰ ਜੀ ਇੱਕ ਬੇਨਤੀ ਹੈਗੀ ਆ, ਚਲੋ ਬਾਕੀ ਗੱਲਾਂ ਸਾਰੇ ਇੱਧਰ ਵੇਖੋ।
ਠੀਕ ਹੈ। ਤੇ ਹੁਣ ਆ ਜਿਹੜੀ ਝੋਟੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਬਿਲਕੁਲ ਛੋਟੇ ਸਿੰਗ ਦੀ ਝੋਟੀ ਹੈ ਇਹ ਵੀ।
ਵੇਖੋ ਸਿੰਗੀ ਵੀਰ ਜੀ। ਹਾਂਜੀ ਹਾਂਜੀ ਤੇ ਵੀਰ ਵੀਰ ਇੱਕ ਆਪਾਂ ਨੂੰ ਭਰਾ ਵਾ ਆਪਣਾ, ਮਾਲ ਖੜਦਾ ਆਪਣੇ ਕੋ।
ਅੱਛਾ।
ਵੀਰ ਆ ਤਾਂ ਸਿੰਗੀ ਲੱਭ ਕਿੱਥੋਂ ਲਿਆਂਦੇ ਜੇ?
ਅੱਛਾ।
ਇਹ ਨਕਲੀ ਤੇ ਨਹੀਂ ਵੀਰ ਜੀ, ਇਹ ਜੇ ਨਕਲੀ ਲਾਈਆਂ ਹੁੰਦੀਆਂ ਸਿੰਗੀਆਂ, ਨਕਲੀ ਸਿੰਗੀਆਂ ਐ ਜੇ ਨਕਲੀ ਲਾਈਆਂ ਹੁੰਦੀਆਂ, ਪਰ ਅਸਲ ਵੀਰ ਜੀ ਛੋਟੀ ਸਿੰਗੀ ਦੀਆਂ ਕੱਟੀਆਂ ਆ।
ਅੱਛਾ। ਹਾਂ। ਇਹ ਕਿੰਨੇ ਦੰਦ ਜੇ ਮੂੰਹ?
ਤੇ ਵੇਖੋ ਵੀਰ ਜੀ ਡੱਬੀਦਾਰ, ਇਹ ਚਾਰ ਦੰਦ, ਪਿਓਰ ਚਾਰ ਦੰਦ, ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ ਕੱਟੀ ਨੂੰ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਚੌਥਾ ਦਿਨ ਜੇ, ਨਾੜੂ ਬੱਚੇ ਦਾ ਨਾਲ ਗਿੱਲਾ ਤੇ ਮਗਰ ਇਹਦੇ ਵੀ ਕੱਟੀ ਜੇ ਵੀਰ ਜੀ।
ਨਾੜੂ ਨਾਲ ਹੀ ਆ ਤਾਜ਼ਾ ਨਾ, ਮਗਰ ਇਹਦੇ ਵੀ ਕੱਟੀ ਆ।
ਆਹ ਵੇਖੋ ਗਿੱਲਾ ਨਾੜੂ ਬੱਚੇ ਦਾ ਨਾਲ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਬੋਲਾ ਅੱਠ ਕਿਲੋ ਹੋਊਗਾ, ਪਰਸੋਂ ਦੀ ਸੂਈ ਹੈ ਜੀ।
ਇਹ ਕਿੰਨਾ ਕਰੀ ਜਾਊਗੀ?
ਇਹ ਵੀਰ ਜੀ ਦੁੱਧ ਰਮਾਨ ਨਾਲ ਬਾਰਾਂ ਤੇਰਾਂ ਕਿਲੋ ਤੋਂ ਘੱਟ ਕੀ ਚਵਾਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਇਹ ਵੀਰ ਜੀ ਥੋੜਾ ਪੱਠਾ ਚੇਂਜ ਹੋ ਗਿਆ ਨਾ, ਨਹੀਂ ਤੇ ਇਹਨਾਂ ਦੁੱਧ ਪੈਂਦੇ ਹੀ ਆ ਕੇ ਸਟਾਰਟਿੰਗ ਹੀ ਮਾਰਨੀ ਸੀ ਪੂਰੀ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਥਣ ਵੀਰ ਜੀ ਪਹਿਲਣਾ ਦੇ ਚੰਗੇ ਜੇ, ਪਸਮ ਕੇ ਹੋਰ ਲੰਮੇ ਕਰ ਜਾਣੇ ਆ।
ਇਹਦੇ ਚੈੱਕ ਕਰਾਉਣੇ ਦੰਦ ਵੀਰ ਜੀ।
ਆਹ ਵੇਖੋ ਵੀਰ ਜੀ, ਇਹ ਵੀਰ ਜੀ ਸਾਰੀਆਂ ਕੱਟੀਆਂ ਮੂੰਹ ਦੀਆਂ ਪੋਲੀਆਂ ਆ। ਆਹ ਵੇਖੋ ਵੀਰ ਜੀ, ਹਾਂ ਉਸ ਤਰ੍ਹਾਂ ਹੀ ਖਲੋਤੇ ਵੀਰ ਜੀ, ਡਰਦੀ ਥੋੜੀ ਤੁਹਾਡੇ ਕੋਲ।
ਇਹ ਵੀ ਪਿਓਰ ਚਾਰ ਦੰਦ ਆ, ਸਾਈਡ ਵਾਲੇ ਦੰਦ ਜੇ ਉਤਰਾਂ ਹੀ ਖਲੋਤੇ।
ਲੈ ਲੈ ਮੈਂ ਫੜਦਾ, ਲੈ ਲੈ ਅੱਗੋਂ ਤੋਂ ਫੜਦਾ।
ਹਾਂ ਦੇਖ ਸਕਦੇ ਜੀ, ਪਿਓਰ ਚਾਰ ਦੰਦ।
ਆਹ ਵੇਖੋ ਵੀਰ ਜੀ, ਪਿਓਰ ਚਾਰ ਦੰਦ, ਦੋ ਉੱਧਰ ਖਲੋਤੇ ਤੇ ਦੋ ਹੀ ਉੱਧਰ ਖਲੋਤੇ।
ਚਲੋ ਅੱਜ ਲੈ ਆਓ।
ਹਾਂਜੀ ਹਾਂਜੀ। ਤੇ ਵੇਖੋ ਵੀਰ ਜੀ ਪਲੂਣ ਕੱਟੀ ਆ ਤੇ ਕਿੱਡੀ ਸ਼ਕੀਨ ਕੱਟੀ ਆ ਵੀਰ ਜੀ।
ਪਿਓਰ ਚਾਰ ਦੰਦ ਜੇ, ਸਾਈਡ ਵਾਲੇ ਤੋੜਨੇ ਆ ਦੰਦ ਇਹਨੇ।
ਬਾਕੀ ਵੀਰ ਜੀ ਮਾਲ ਤੇ ਬੜਾ ਮਿਲ ਜਾਂਦਾ, ਦੰਦਾਂ 'ਚ ਨਹੀਂ ਨਾ ਮਿਲਦਾ।
ਹਾਂਜੀ, ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀਰ ਜੀ ਐ ਕਰ ਦੇਣਾ ਵੀ ਟਿਕਟਾਂ ਵਾਂਗ ਮਾਲ ਜਾਵੇ ਜਿਹੜਾ ਉਸੇ ਵਾਲੇ ਹੀ ਐ ਹੀ ਮਾਲ ਹੀ ਅੱਜ ਵੀਰ ਜੀ ਮੁੱਲ ਹੀ ਨਿੱਕੇ ਨਿੱਕੇ ਜੱਤ ਵਾਲੀ ਵੇਖੋ ਵੀਰ ਜੀ ਕੱਟੀ ਆ।
ਕਿੰਨਾ ਕੁ ਕਰ ਦੇਣਾ ਜੀ?
ਤੇ ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ ਇਹਦਾ, ਪਰ ਇਹੋ ਜੀ ਕੱਟੀ ਇੰਨੇ ਦੀ ਮਿਲਣੀ ਨਹੀਂ ਜਿੰਨੇ ਦੀ ਆਪਾਂ ਦੇ ਦੇਣੀ। ਅਠੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ ਪੂਰੇ ਦੀ, ਪੂਰੇ ਵੀਰ ਜੀ ਅਠੱਤਰ ਹਜ਼ਾਰ ਦੀ ਦੇਣੀ ਆ।
ਅਠੱਤਰ ਹਜ਼ਾਰ ਦੀ। ਕਰਨੀ ਵਿੱਚ ਛੋਟ ਛਾਟ ਕੋਈ ਹੋਰ?
ਛੋਟ ਮੌਕੇ ਦੇ ਵੀਰ ਜੀ ਕਰਾਂਗੇ ਜਦੋਂ ਕੋਈ ਵੀਰ ਭਰਾ ਆਪਣਾ ਫੋਨ ਲਾਊਗਾ।
ਠੀਕ ਹੈ ਜੀ।
ਬਾਕੀ ਕਰਾਂਗੇ ਭੈਣ ਭਰਾ ਦਾ ਮਾਣ, ਐਡੀ ਗੱਲ ਨਹੀਂ ਆ।
ਹਾਂਜੀ ਹਾਂਜੀ। ਤੇ ਵੇਖੋ ਵੀਰ ਜੀ ਪਹਿਲਣ ਵੀ ਆਹੋ ਇਹ ਵੀ ਪਹਿਲਣ ਹੀ ਜੇ, ਤੇ ਥਾਣੇ ਦਾ ਵੀ ਵੇਖੋ।
ਮਾਨ ਤੇ ਚਲੋ ਹੋਣਾ ਹੀ ਆ ਸਾਰੀਆਂ ਜੀ। ਅੱਛਾ, ਇਹ ਵੀ ਪਹਿਲਾਂ ਨਹੀਂ।
ਤੇ ਆਹ ਵੇਖੋ ਵੀਰ ਜੀ,
ਠੀਕ ਹੈ। ਇਹ ਕਿੰਨੇ ਦੰਦ ਜੇ ਮੂੰਹ?
ਇਹ ਚਾਰ ਦੰਦ ਵੀਰ ਜੀ, ਇਹਨੇ ਛਿੱਗੀ ਵਾਲਾ ਤੋੜ ਲਿਆ ਜੇ ਭਾਜੀ।
ਇਹ ਵੀ ਚਾਰ ਦੰਦ।
ਤੇ ਥਾਣ ਵੇਖੋ ਜੇ ਦੂਜੇ ਸੂਏ ਹੁੰਦੀ ਆ ਕੱਟੀ।
ਅੱਛਾ ਜੀ। ਤੇ ਇਹ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਵੀਹ ਦਿਨ ਹੋ ਗਏ ਅੱਜ, ਪੂਰੇ ਵੀਹ ਦਿਨ ਹੋ ਗਏ ਜੀ ਵੀਰ ਜੀ।
ਤੇ ਦੁੱਧ ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਜਿਹੜਾ ਪੱਕਾ ਅੱਠ ਕਿਲੋ ਹੋਊਗਾ।
ਤੋਰੋ ਫਿਰ ਇਹਨੂੰ ਵੀ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੇ ਵੀਰ ਜੀ,
ਇਹਦੇ ਮਗਰ ਕੱਟਾ, ਇੱਕੋ ਮਗਰ ਕੱਟਾ, ਬਾਕੀ ਸਾਰੀਆਂ ਮਗਰ ਕੱਟੀਆਂ ਹੀ।
ਬਾਕੀ ਸਾਰੀਆਂ ਮਗਰ ਤੇ।
ਜਿਹੜੀ ਵੀਰ ਜੀ ਅਸੀਂ ਇੱਧਰ ਦੀਆਂ ਕਰ ਕਰਕੇ ਆਖੀ ਜਾਂਦੇ, ਆਈਆਂ ਉਧਰ ਹੀ ਆ ਸਾਰੀਆਂ ਝੋਟੀਆਂ।
ਠੀਕ ਹੈ ਜੀ।
ਦੰਦਾਂ ਵੀ ਕੱਟੀਆਂ ਮੈਂ ਕਿਹਾ ਸੂਈਆਂ ਇੱਧਰ ਕਿੱਥੇ ਸੂੰਦੀਆਂ ਦੰਦਾਂ 'ਚ ਕੱਟੀਆਂ।
ਬਾਕੀ ਵੀਰ ਜੀ ਪਹਿਲਣ ਦੀ ਹਾਈਟ ਲਾਈਏ ਨਾ ਤੇ ਐਡੀ ਦੂਜੇ ਸੂਏ ਝੋਟੀ ਬਣਦੀ ਐ, ਐਡੀ ਵੱਡੀ ਜਿੱਡੀ ਝੋਟੀ ਵੱਡੀ ਆ ਇਹ ਵੀ।
ਹਾਂਜੀ। ਚਲੋ ਉਮਰ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ, ਅਜੇ ਜਵਾਨ ਹੋਣੀ ਆ ਵਾ।
ਬਾਕੀ ਵੀਰ ਜੀ ਮਟਕ, ਬਾਕੀ ਵੀਰ ਜੀ ਮਟਕ ਮਟਕ ਤੁਰਦੀ ਆ ਕੱਟੀ।
ਹਾਂਜੀ ਹਾਂਜੀ।
ਹਾਂਜੀ। ਤੇ ਆਹ ਵੇਖੋ ਵੀਰ ਜੀ, ਆਹ ਵੇਖੋ, ਇਹ ਵੀ ਵੀਰ ਜੀ ਚਾਰ ਦੰਦ ਆ ਪਿਓਰ ਮੂੰਹ। ਅੱਜ ਤੋੜ ਲਿਆ ਵਾ, ਛਿੱਗੀ ਵਾਲਾ ਤੋੜ ਲਿਆ ਵੀਰ ਜੀ, ਹਾਂ ਪੁੱਟਿਆ ਹੀ ਆ ਵੀਰ ਜੀ।
ਛਿੱਗੀ ਤੇ ਇਹਨੇ ਤੋੜ ਲਿਆ ਵਾ ਜੇ, ਪੁੱਟਿਆ ਹੀ ਆ ਉਹ ਦੇਖ ਸਕਦੇ ਜੀ।
ਇਹ ਵੀ ਚਾਰ ਦੰਦ ਆ ਕੱਟੀ।
ਚਲੋ ਲੈ ਜਾ।
ਤੇ ਇਹ ਨਹੀਂ ਵੀਰ ਜੀ ਇੱਥੇ ਭਾਵੇਂ ਥੱਲੇ ਬਹਿ ਜਾਓ ਇਹਦੇ, ਇੱਥੇ
ਅੱਛਾ।
ਆਹ ਵੇਖ ਲਓ।
ਗਲੀ 'ਚ ਰੜੇ ਮੈਦਾਨੀ ਇੰਨੀਆਂ ਠੰਡੀਆਂ ਵੀਰ ਜੀ ਕੱਟੀਆਂ, ਆਪਣੀਆਂ ਕੱਟੀਆਂ ਲੱਤ ਤੋਂ ਲੱਤ ਵੀ ਪੁੱਟਣ ਤੇ ਆਪਾਂ ਜ਼ਿੰਮੇਵਾਰ ਆ ਭਾਜੀ ਚੋਣ।
ਠੀਕ ਆ, ਲੈ ਜਾ ਫਿਰ। ਹਾਂਜੀ। ਬਾਕੀ ਇਹ ਆ ਵੀ ਚਲੋ ਇਹਨਾਂ ਕੱਟੀਆਂ ਦਾ ਸੋਹਣ ਪੁਣੇ ਦਾ ਉਮਰ ਦਾ ਮੁੱਲ ਵੀ ਪੈਣਾ ਵਾ।
ਆਈ ਤੇ ਵੀਰ ਜੀ ਇੱਕ ਹਿਸਾਬ ਦੀਆਂ ਆਫਰਾਂ ਹੀ ਲੱਗੀਆਂ ਆ।
ਕਿੰਨਾ ਜੋ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਦੇਣ ਲੈਣ ਵਾਲਾ ਕਰ ਦੇਣਾ। ਤੇ ਵੇਖੋ ਵੀਰ ਜੀ, ਮੜਿਆ ਵਿਖਾ ਲੇਵਾ ਵਿਖਾ ਦਿਓ ਇਹਦਾ ਵੀ, ਐ ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ ਇਹਦਾ। ਇਹ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ, ਸੱਤਰ ਕਰਾ ਲਓ, ਜਿੰਨਾ ਮਰਜ਼ੀ, ਪੂਰੇ ਅਠਾਹਠ ਹਜ਼ਾਰ ਦੀ ਕੱਟੀ ਦੇ ਦਾਂਗੇ।
ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਪਰ
ਕਰਨੀ ਵਿੱਚ ਛੋਟ ਛੋਟ?
ਅੱਜ ਦੇ ਵੀਰ ਜੀ ਜਿੰਨੇ ਨਹੀਂ ਵੀ ਨਾ ਕਿਤੇ, ਮੰਨ ਲਓ ਜਿਹਦਾ ਨਹੀਂ ਵੀ ਜੀ ਕਰੂਗਾ,
ਮਿਲਣੀ ਨਹੀਂ ਜੇ ਵੀਰ ਜੀ। ਪਰ ਵੀਰ ਜੀ, ਆਹ ਕੱਟੀ ਅਠਾਹਠ ਹਜ਼ਾਰ ਦੀ ਮਿਲਣੀ ਨਹੀਂ ਕਿਤੇ, ਉਹ ਹੈਗਾ ਪ੍ਰੇਮ ਦੀ ਹੱਟੀ ਤੋਂ ਮਿਲਣੀ ਜੇ।
ਅੱਛਾ।
ਵੇਖੋ ਵੀਰ ਜੀ, ਜਿਹੜਾ ਮੰਨ ਲਓ ਵੀ ਨਹੀਂ ਵੀ ਨਾ ਜਿਹਨੂੰ ਪਤਾ, ਜਿਹਨੇ ਨਹੀਂ ਵੀ ਲੈਣੀ ਹੈ ਜੇ ਮੱਝ,
ਹਾਂਜੀ ਹਾਂਜੀ।
ਹਾਂਜੀ।
ਉਹਦਾ ਵੀਰ ਜੀ ਜੀ ਕਰੂਗਾ ਵੀ ਝੋਟੀਆਂ ਖਰੀਦ ਲਈਏ।
ਠੀਕ ਆ।
ਹਾਂਜੀ, ਜਿਹਨੇ ਜਿਹਨੇ ਆਪਾਂ ਵੀਰ ਜੀ ਮੁੱਲ ਕਰਦੇ ਆ,
ਬਾਕੀ ਵਿੱਚੋਂ ਕਰਦੇ ਨਹੀਂ ਛੋਟ ਛਾਟ ਹੋਰ?
ਹੁਣ ਬਾਈ ਅੱਸੀ ਵਾਰ।
ਛੋਟ ਕੋਈ ਨਹੀਂ, ਮੌਕੇ ਤੇ ਵੀਰ ਜੀ ਕਰ ਦਾਂਗੇ।
ਹਾਂਜੀ ਸਰ।
ਜਾਂ ਕੋਈ ਚਾਰੇ ਇਕੱਠੀਆਂ ਲੈ ਜਾਊਗਾ ਫਿਰ ਮਾਨਤਾਨ ਖੁੱਲਾ ਕਰ ਦਾਂਗੇ, ਕਿਉਂਕਿ ਪੈਂਡੇ 'ਚ ਜਾਣੀਆਂ ਵਾ ਤੇ ਤੁਹਾਨੂੰ ਪਤਾ ਕਈ ਵੀਰ ਭਰਾ ਦਿੰਦੇ ਆ ਵੀ ਚਲੋ ਜੋੜਾ ਪਾ ਲਈਏ, ਚਲੋ ਵਾਧਾ ਆ ਜਾਂਦਾ, ਜੋੜੀ ਜੋੜੀ ਲੈ ਜਾਊਗਾ, ਮਾਨਤਾਨ ਖੁੱਲੇ।
ਠੀਕ ਆ। ਹਾਂਜੀ ਹਾਂਜੀ। ਠੀਕ ਆ। ਠੀਕ ਆ। ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਤੇ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣਾ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ ਹਾਂਜੀ, ਡੱਬੀਦਾਰ ਵੀਰ ਜੀ ਲੇਵੇ ਲੱਗੇ ਆ।